ਦਾ ਯੁੱਗ ਅੱਜ ਆਪ ਜੀ ਦੇਖ ਰਹੇ ਸੀ। ਅੱਜ ਰਾਵਣ ਦਾ ਪੁਤਲਾ ਫੂਕਦੇ ਲੋਕ ਹਜ਼ਾਰਾਂ, ਸ਼੍ਰੀ ਰਾਮਚੰਦਰ ਜੀ ਮਹਾਰਾਜ ਜੀ ਦੀ ਜਿੱਤ ਦੇਖ ਰਹੇ ਸੀ। ਅੱਜ ਅੱਜ ਦੁਸਹਿਰਾ ਸੀ। ਮੈਨੂੰ ਇੱਕ ਸੱਜਣ ਪੁੱਛ ਰਹੇ ਸੀ, ਪ੍ਰਧਾਨ ਜੀ, ਕਹਿੰਦੇ ਬੰਦੇ ਦੇ ਦੋ ਸਿਰ ਲੱਗੇ ਹੋਣ ਤੇ ਡਰ ਲੱਗਦਾ, ਚਾਰ ਬਾਹਾਂ ਹੀ ਹੋ ਜਾਣ ਤੇ ਬੰਦਾ ਡਰ ਜਾਂਦਾ, ਰਾਵਣ ਦੇ ਦਸ ਸਿਰ, ਇਹ ਗੱਲ ਕੋ ਸਮਝ ਨਹੀਂ ਆਉਂਦੀ। ਗਲੀ ਵਿੱਚੋਂ ਵੀ ਨਹੀਂ ਬੰਦਾ ਲੰਘ ਸਕਦਾ, ਕਿਉਂਕਿ ਪੰਜ ਇੱਕ ਪਾਸੇ ਨੂੰ ਹੋਣ, ਪੰਜ ਦੂਜੇ ਪਾਸੇ ਨੂੰ ਹੋਣ, ਛੋਟੀ ਮੋਟੀ ਗਲੀ ਚੋਂ ਨਹੀਂ ਬੰਦਾ ਲੰਘ ਸਕਦਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਹਿੰਦੇ ਕੋਈ ਗੱਲ ਸਮਝ ਨਹੀਂ ਆਉਂਦੀ, ਤੁਸੀਂ ਕੁਛ ਸਮਝਾ ਸਕਦੇ ਹੋ? ਕਿ ਜਿੰਨੀ ਕੁ ਮਤ ਬੁੱਧ ਦਿੱਤੀ ਮੈਂ ਤਾਂ ਉਨੀ ਕੁ ਗੱਲ ਕਰਾਂਗਾ। ਦਹ ਸਿਰ ਦਾ ਮਤਲਬ ਇਹ ਨਹੀਂ ਸੀ ਵੀ ਰਾਵਣ ਦੇ ਦਸ ਸਿਰ ਸੀ, ਇਹ ਤਾਂ ਕਲਪਨਾ ਨੇ ਬਣਾ ਦਿੱਤੇ ਹੌਲੀ ਹੌਲੀ, ਕਲਪਨਾ ਕਰ ਕਰ ਹੀ ਲਾ ਦਿੱਤੇ ਦਸ ਸਿਰ। ਦਸ ਦਹ ਸਿਰ ਉਸ ਨੂੰ ਤਾਂ ਕਹਿੰਦੇ ਸੀ, ਦਸ ਇੰਟੈਲੀਜੈਂਟ ਬੰਦੇ ਬੈਠੇ ਹੋਣ ਔਰ ਇੱਕੋ ਸਮੇਂ ਸਵਾਲ ਕਰਦੇ ਹੋਣ ਆਪਣਾ ਆਪਣਾ, ਤੇ ਦਸਾਂ ਦਾ ਸਵਾਲ ਉਹਦਾ ਜਵਾਬ ਇੱਕ ਵੇਲੇ ਦੇ ਦਿੰਦਾ ਸੀ ਰਾਵਣ, ਇੰਨਾ ਇੰਟੈਲੀਜੈਂਟ ਸੀ, ਉਹਨੂੰ ਦਹ ਸਿਰ ਤਾਂ ਕਹਿੰਦੇ ਸੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਫਿਰ ਬੇਨਤੀ ਸੁਣਨੀ, ਦਸ ਬੰਦਿਆਂ ਦੀ ਮੰਡਲੀ ਬੈਠੀ ਹੋਵੇ, ਦਸ ਸਵਾਲ ਕਰਨ ਅਲੱਗ-ਅਲੱਗ, ਇੰਨਾ ਸਿਆਣਾ ਮਨੁੱਖ ਵੇਦਾਂਤੀ ਦਸਾਂ ਸਵਾਲਾਂ ਦਾ ਅਲੱਗ-ਅਲੱਗ ਜਵਾਬ ਦਾ ਇੱਕ ਸਮੇਂ ਦਸਾਂ ਸਵਾਲਾਂ ਦਾ ਜਵਾਬ ਦੇ ਜਾਂਦੇ ਸੀ, ਇਸ ਕਰਕੇ ਉਹਨੂੰ ਦਹ ਸਿਰ ਕਹਿੰਦੇ ਸੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮੈਨੂੰ ਇੱਕ ਹੋਰ ਪ੍ਰਵਚਨ ਯਾਦ ਆ ਗਿਆ। ਛੋਟੇ ਹੁੰਦੇ ਸੀ, ਪੜ੍ਹਦੇ ਸੀ, ਮਹਾਂਪੁਰਸ਼ਾਂ ਕੋਲ ਜਾਂਦੇ ਹੁੰਦੇ ਸੀ, ਲੋਧੀ ਚੱਕ ਬ੍ਰਹਮਚਾਰੀ ਸਨ। ਸਾਡੇ ਡਾਕਟਰ ਸਾਹਿਬ ਪੁੱਛਣ ਲੱਗੇ, ਕਹਿੰਦੇ ਮਹਾਰਾਜ ਜੀ, ਬਾਬਾ ਜੀ ਦੱਸੋ, ਲੋਕ ਕਹਿੰਦੇ ਆ ਬੁੱਧ ਸ਼ਨੀਚਰ ਕੱਪੜਾ ਗਹਿਣਾ ਐਤਵਾਰ। ਕਹਿੰਦੇ ਹਾਂ ਠੀਕ ਕਹਿੰਦੇ ਆ। ਮਹਾਂਪੁਰਸ਼ ਕਹਿੰਦੇ ਕੀ ਕਹਿਣਾ ਚਾਹੁੰਦਾ ਤੂੰ? ਤੇ ਇਹ ਕਹਿਣ ਲੱਗੇ ਵੀ ਬੁੱਧਵਾਰ ਤੇ ਸ਼ਨੀਚਰਵਾਰ ਨਵਾਂ ਕੱਪੜਾ ਪਾਉਣਾ ਚਾਹੀਦਾ। ਮਹਾਂਪੁਰਸ਼ ਹੱਸ ਕੇ ਕਹਿਣ ਲੱਗੇ ਨਹੀਂ, ਬੁੱਧ ਅਕਲ ਨੂੰ ਕਹਿੰਦੇ ਨੇ, ਸ਼ਨੀਚਰ ਦਾ ਮਤਲਬ ਸੁੱਚਮ ਹੋਵੇ। ਕਹਿੰਦੇ ਨਵਾਂ ਕੱਪੜੇ ਬਸਤਰ ਸੁੰਦਰ ਪਾਏ ਹੋਣ, ਮੂਰਖ ਬੰਦਾ ਮਿੱਟੀ ਪਾ ਕੇ ਲੈ ਆਵੇ, ਕੋਈ ਲਾਭ ਨਹੀਂ, ਬੁੱਧ ਤੇ ਸੁੱਚਮ ਚਾਹੀਦੀ ਆ, ਇਸ ਕਰਕੇ ਬੁੱਧ ਸ਼ਨੀਚਰ ਲਫ਼ਜ਼ ਵਰਤਿਆ। ਤੇ ਕਹਿਣ ਲੱਗੇ ਗਹਿਣਾ ਐਤਵਾਰ, ਕਹਿੰਦੇ ਨੇ ਐਤਵਾਰ ਨਹੀਂ ਇਤਵਾਰ, ਗਹਿਣਾ ਪਾਇਆ ਹੋਵੇ ਥੱਪੜ ਮਾਰ ਕੇ ਤੁਹਾਡੇ ਤੋਂ ਰਸਤੇ 'ਚ ਕੋਈ ਖੋਹ ਲਏ, ਕਹਿੰਦੇ ਜੇ ਪਾਇਆ ਤੇ ਇਤਵਾਰ ਹੋਵੇ ਵੀ ਦੋ ਬੰਦਿਆਂ ਨਾਲ ਹੱਥ ਕਰ ਸਕਦੇ ਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਗੱਲ ਕੁਝ ਹੋਰ ਹੁੰਦੀ ਆ, ਬਤੰਗੜ ਬਣਾ ਦਿੰਦਾ ਗੱਲ ਦਾ। ਆ ਤੁਸੀਂ ਦਸੂਹੇ ਦੇਖਿਆ ਹੁਣ ਰਾਜਾ ਬਰਾਠ ਦੇ, ਕਹਿੰਦੇ ਭੀਮ ਸੈਨ ਜੀ ਨੇ ਢਾਈ ਟੱਕਾ ਤਲਾਬ ਬਣਾਇਆ। ਮੈਂ ਨੌਵੀਂ ਦੀਆਂ ਗੱਲਾਂ ਕਰਦਾ, ਮਹਾਂਪੁਰਸ਼ਾਂ ਕੋਲ ਬੈਠੇ ਤਦ ਹੀ ਕਹਿ ਰਹੇ ਸੀ ਨਾ ਸਿੰਘ ਸਾਹਿਬ, ਰੋਜ਼ ਮੈਂ ਬੇਨਤੀ ਕਰਦਾ ਵੀ ਬੰਦਗੀ ਵਾਲਿਆਂ ਦਾ ਮਿਲਣਾ ਬਹੁਤ ਔਖਾ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਪੁੱਛਿਆ ਮਹਾਂਪੁਰਸ਼ਾਂ ਤੋਂ ਵੀ ਐਡਾ ਬਲਵਾਨ ਸੀ ਭੀਮ ਸੈਨ, ਐਡਾ ਵੱਡਾ ਤਲਾਅ ਢਾਈ ਟੱਕਾਂ ਦੇ ਨਾਲ ਹੀ ਬਣਾਤਾ। ਮਹਾਂਪੁਰਸ਼ ਹੱਸ ਕੇ ਕਹਿੰਦੇ ਜਿਹੜੇ ਵੀ ਆਈ ਵੀ ਆਈ ਪੀ ਹੁੰਦੇ ਨਾ, ਉਹ ਦੋ ਢਾਈ ਟੱਕ ਹੀ ਲਾਉਂਦੇ ਹੁੰਦੇ ਨੇ, ਬਾਕੀ ਤਾਂ ਸਾਡੇ ਵਰਗੇ ਮਿੱਟੀ ਚੱਕਣ ਵਾਲੇ ਬਥੇਰੇ ਹੁੰਦੇ ਉੱਥੇ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਸ ਕਰਕੇ ਢਾਈ ਟੱਕਾ ਤਲਾਅ ਕਿਹਾ ਤੇ ਇਹ ਇਹੀ ਰੌਲਾ ਪਾਈ ਜਾਂਦੇ ਲੋਕ, ਕਹਿੰਦੇ ਢਾਈ ਟੱਕਾਂ ਨਾਲ ਐਡੀ ਵੱਡੀ ਕਹੀ ਕਿੱਥੋਂ ਲਿਆਂਦੀ ਹੋਊ ਭੀਮ ਸੈਨ ਨੇ, ਐਡਾ ਵੱਡਾ ਤਲਾਅ ਢਾਈ ਟੱਕਾਂ ਨਾਲ ਪੱਟ ਲਿਆ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਗੱਲ ਹੈ ਵੀ ਉਹ ਗੱਲ ਐਡੀ ਵੱਡੀ ਬਣਾ ਕੇ ਦੱਸਣੀ, ਬੁੱਧੀ 'ਚ ਆਉਣ ਦਿੰਦੇ ਹੀ ਨਹੀਂ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਬੇਨਤੀ ਕਰ ਰਹੇ ਹਾਂ, ਅੱਜ ਰਾਮਲੀਲਾ ਲੋਕ ਦੇਖਣ ਗਏ ਆ, ਚਲ ਗਏ ਹੋਣੇ ਘਰ ਨੂੰ, ਅੱਧੇ ਕੁ ਤਾਂ ਸ਼ਰਾਬ ਪੀ ਕੇ ਚਲ ਗਏ ਹੋਣੇ ਵਿਚਾਰੇ, ਅੱਧੇ ਗਲੀਆਂ 'ਚ ਲੇਟਦੇ ਹੋਣੇ ਨੇ। ਤੁਸੀਂ ਵਡਭਾਗੇ ਹੋ, ਗੁਰੂ ਚਰਨਾਂ ਵਿੱਚ ਆਏ ਹੋ। ਬੇਨਤੀ ਕਰ ਰਿਹਾ ਸੀ, ਲੰਕਾ ਗੜ੍ਹ ਸੋਨੇ ਕਾ ਪਿਆ, ਓਹ ਮੂਰਖ ਰਾਵਣ ਕਿਆ ਲੈ ਗਿਆ। ਉਹ ਭੋਲਿਆ ਆ ਦੇਖ, ਜਿਹਦੀ ਸੋਨੇ ਦੀ ਲੰਕਾ ਸੀ ਕੁਝ ਨਹੀਂ, ਖਾਲੀ ਚਲਾ ਗਿਆ। ਤੂੰ ਕਹਿੰਦਾ ਮੈਂ ਕੁਝ ਲੈ ਜਾਣਾ, ਤੇਰਾ ਵੀ ਤਾਂ ਭੁਲੇਖਾ ਹੀ ਆ ਨਾ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਬਾਣੀ ਭੁਲੇਖੇ ਹੀ ਕੱਢਦੀ ਅਸਲ 'ਚ। ਐਡਾ ਵੱਡਾ ਪਰਿਵਾਰ ਹੋਵੇ, ਜਾਹੀ ਕੋ ਬੁਲਾਵ ਤੋ ਆਗ ਤੋਂ ਸੁਗਨ ਕਮਾਨ। ਜਿਸ ਵੇਲੇ ਹਾਰ ਗਿਆ ਨਾ ਬਾਜੀ ਰਾਵਣ, ਕਹਿੰਦੇ ਲਿਖਦਾ ਯਾਹੀ ਕੋ ਬੁਲਾਵ ਤੋ ਆਪ ਤੋਂ ਸੁਗਨ ਕਮਾਨ। ਕਹਿੰਦੇ ਕਿਹੋ ਜਿਹਾ ਦਿਨ ਆ ਗਿਆ ਰਾਵਣ ਕਹਿੰਦਾ, ਰਾਜੇ ਮਹਾਰਾਜੇ ਬਾਹਰ ਖੜੇ ਹੁੰਦੇ ਸੀ ਗੇਟ ਤੇ, ਡਰਦਾ ਕੋਈ ਅੰਦਰ ਨਹੀਂ ਸੀ ਆਉਂਦਾ। ਮੈਂ ਜਿਸ ਨੂੰ ਬੁਲਾਉਂਦਾ ਸੀ, ਜਿਵੇਂ ਧੁਨਖ ਨਹੀਂ ਹੁੰਦਾ, ਧਨੁਸ਼ ਕਹਿ ਲਈਏ, ਧਨੁਸ਼ ਦੀ ਤਰ੍ਹਾਂ ਬੈਂਡ ਹੋਇਆ ਆਉਂਦਾ ਸੀ, ਝੁਕਿਆ ਹੋਇਆ ਆਉਂਦਾ ਸੀ, ਸਲਾਮਾਂ ਕਰਦਾ ਆਉਂਦਾ ਸੀ, ਵੱਡੀਆਂ ਵੱਡੀਆਂ ਸੁਗਾਤਾਂ ਲੈ ਕੇ ਆਉਂਦਾ ਸੀ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਅਖੀਰਲੀ ਪੰਕਤੀ 'ਚ ਕਹਿੰਦੇ ਨੇ ਕਿਹੋ ਜਿਹਾ ਦਿਨ ਆ ਗਿਆ ਰਾਵਣ ਕਹਿੰਦਾ, ਕਹਿੰਦੇ ਮੇਰੀ ਸੋਨੇ ਦੀ ਲੰਕਾ ਨੂੰ ਆ ਬਾਂਦਰੀ ਅੱਗ ਲਾਈ ਜਾਂਦੇ ਨੇ, ਲੁੱਟੀ ਜਾਂਦੇ ਨੇ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਹੋਇਆ ਕੀ ਅਸਲ 'ਚ? ਹੁਣ ਤੇ ਖਿਮਾ ਕਰ ਦੇਣਾ, ਮੈਂ ਤੁਹਾਡਾ ਬੱਚਾ ਹਾਂ, ਕੋਈ ਬਾਬਾ ਨਹੀਂ, ਸਾਧ ਸੰਤ। ਸਾਡੇ ਮਹਾਂਪੁਰਸ਼ ਵੀ ਇੱਦਾਂ ਦਾ ਬਚਨ ਕਰ ਦਿੰਦੇ ਸੀ ਸੰਗਤ ਵਿੱਚ। ਭੈਣ ਤੇ ਭਰਾ ਦਾ ਰਿਸ਼ਤਾ ਬੜਾ ਪਵਿੱਤਰ ਹੁੰਦਾ, ਬੜਾ ਮੰਨਿਆ ਗਿਆ। ਕਹਿੰਦੇ ਜੀ ਸਰੂਪਨਖਾ ਦਾ ਨੱਕ ਵੱਢ ਦਿੱਤਾ। ਸੁਣਿਆ ਨਾ ਤੁਸੀਂ ਰੋਜ਼? ਕਿਸੇ ਦਾ ਨਿਰਾਦਰ ਕਰ ਦੇਣਾ, ਬੇਇੱਜ਼ਤੀ ਕਰਨੀ, ਉਹਨੂੰ ਵੀ ਕਹਿੰਦੇ ਨੇ ਮੇਰਾ ਨੱਕ ਵੱਢ ਦਿੱਤਾ ਇਸ ਬੰਦੇ ਨੇ ਸਭਾ 'ਚ। ਜ਼ਰੂਰੀ ਨਹੀਂ ਵੀ ਆਹ ਹੀ ਨੱਕ ਵੱਢਿਆ ਹੋਣਾ, ਕਿਉਂਕਿ ਲక్ష్ਮਣ ਜੀ ਨੇ ਕੁਝ ਕਹਿ ਦਿੱਤਾ, ਜਾ ਕੇ ਭਰਾ ਨੂੰ ਕਿਹਾ, ਗੱਲ ਤਾਂ ਕੁਝ ਵੀ ਨਹੀਂ ਸੀ। ਬਾਗ ਵਿੱਚ ਸੀ ਸਹੇਲੀਆਂ ਦੇ ਨਾਲ। ਮੈਂ ਤਾਂ ਸੁਣਾ ਰਿਹਾ ਕਿਉਂਕਿ ਅੱਜ ਰਾਮ ਲੀਲਾ ਆ। ਹੋ ਸਕਦਾ ਕਹਿ ਦਿੱਤਾ ਵੀ ਸ਼੍ਰੀ ਰਾਮਚੰਦਰ ਜੀ ਕੋਲ ਚਲੀ ਗਈ ਏ। ਸਰੂਪਨਖਾ ਕਹਿਣ ਲੱਗੀ, ਮੇਰੀ ਇੱਛਾ ਹੈ ਤੁਹਾਨੂੰ ਪਤੀ ਪ੍ਰਵਾਨ ਕਰ ਲਵਾਂ। ਕਹਿੰਦੇ ਅਸੀਂ ਤਾਂ ਵਿਆਹੇ ਹਾਂ, ਤੂੰ ਲక్ష్ਮਣ ਤੋਂ ਪੁੱਛ ਲਾ। ਲక్ష్ਮਣ ਜੀ ਨੇ ਫਿਰ ਇੱਧਰ ਭੇਜ ਦਿੱਤਾ, ਅਪਸ਼ਬਦ ਕਹਿ ਦਿੱਤੇ, ਨਿਰਾਦਰ ਕਰ ਦਿੱਤਾ। ਜਾ ਕੇ ਭਰਾ ਨੂੰ ਦੱਸਿਆ ਵੀ ਮੇਰਾ ਨੱਕ ਵੱਢ ਦਿੱਤਾ ਉਹਨਾਂ ਨੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਗੱਲ ਸਿਰਫ ਇੰਨੀ ਆ, ਹੋਰ ਵੱਧ ਨਹੀਂ। ਗੱਲ ਸਿਰਫ ਇੰਨੀ ਆ, ਕੋਈ ਵੀ ਭਰਾ ਭੈਣ ਦਾ ਨਿਰਾਦਰ ਬਰਦਾਸ਼ਤ ਨਹੀਂ ਕਰਦਾ। ਲੇਕਿਨ ਵਕਤ ਕਿਹੋ ਜਿਹਾ ਆ ਗਿਆ। ਮੈਂ ਫਿਰ ਤੁਹਾਡਾ ਬੱਚਾ ਹੈ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕੋਈ ਗੱਲ ਕਹਿਣਾ ਚਾਹੁੰਦਾ। ਭਰਾ ਦੇ ਪ੍ਰੇਮ ਦੇ ਲੈਟਰ ਭੈਣ ਲੈ ਕੇ ਜਾਂਦੀ ਹੈ ਤੇ ਭੈਣ ਦੇ ਪ੍ਰੇਮ ਪੱਤਰ ਲੈਟਰ ਭਰਾ ਲੈ ਕੇ ਜਾਂਦਾ। ਇਹ ਕਲਯੁਗ ਦਾ ਹਾਲ ਅੱਜ ਦਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜਾਣਦੇ ਹੋ ਤੁਸੀਂ, ਸਮਾਜ ਵਿੱਚ ਰਹਿੰਦੇ ਹੋ, ਮੈਂ ਵੀ ਰਹਿਣਾ। ਕਰਮ ਸ਼ਰਮ ਧਰਮ ਤਿੰਨੇ ਹੀ ਖੰਭ ਲਾ ਕੇ ਉੱਡ ਗਏ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਨਹੀਂ ਤੇ ਆਪਣੇ ਬਜ਼ੁਰਗਾਂ ਤੋਂ, ਆਪਣਿਆਂ ਤੋਂ ਡਰ ਲੱਗਦਾ ਸੀ ਕਿਤੇ ਮੇਰੀ ਗਲਤੀ ਦਾ ਅਹਿਸਾਸ ਨਾ ਹੋ ਜਾਏ, ਕਿਤੇ ਜਾਣ ਨਾ। ਪਰ ਹੁਣ ਤੇ ਚੋਰ ਤੇ ਕੁੱਤੀ ਮਿਲ ਗਏ। ਆਖੋ ਸਤਨਾਮ।